ਫੇਰ ਫਿਰੈ ਸਭ ਜੁੱਧ ਕੇ ਕਾਰਨ, ਲੈ ਕਰਵਾਨ ਕ੍ਰੁੱਧ ਹੋਏ ਧਾਏ। ਯੁੱਧ ਲਈ ਫਿਰ ਸਭ ਮੁੜ ਪਏ ਅਤੇ ਕ੍ਰੋਧਵਾਨ ਹੋ ਕੇ ਹੱਥ ਵਿੱਚ ਤਲਵਾਰਾਂ ਧਾਰਨ ਕਰਦਿਆਂ ਹੋਇਆਂ ਹਮਲਾਵਰ ਹੋਏ। ਏਕ ਲੈ ਬਾਨ ਕਮਾਨਨ ਤਾਨ ਕੈ, ਤੂਰਨ ਤੇਜ ਤੁਰੰਗ ਤੁਰਾਏ। ਕਈ ਹੱਥਾਂ ਵਿੱਚ ਤੀਰ ਲੈ ਕੇ ਅਤੇ ਕਮਾਨਾਂ ਵਿੱਚ ਕੱਸ ਕੇ ਛੇਤੀ ਨਾਲ ਘੋੜਿਆਂ ਨੂੰ ਤੋਰਦੇ ਹਨ। ਧੂਰ ਉਡੀ ਖੁਰ ਪੂਰਨ ਤੇ, ਪਥ ਉਰਧ ਹੋਏ ਰਵ ਮੰਡਲ ਛਾਏ। ਘੋੜਿਆਂ ਦੇ ਸੁੰਮਾਂ ਨਾਲ ਉੱਡੀ ਧੂੜ ਨੇ ਉੱਪਰਲੇ ਰਸਤੇ ਆਕਾਸ਼ ਵਿੱਚ ਪਸਰ ਕੇ ਸੂਰਜ ਦੇ ਮੰਡਲ ਨੂੰ ਲੁਕਾ ਦਿੱਤਾ ਹੈ। ਮਾਨੋ ਫੇਰ ਰਚੇ ਬਿਧ ਲੋਕ ਧਰਾ, ਖਟ ਆਠ ਆਕਾਸ ਬਨਾਏ। ਮਾਨੋ ਬ੍ਰਹਮਾ ਨੇ ਫਿਰ ਲੋਕਾਂ ਦੀ ਰਚਨਾ ਕੀਤੀ ਹੈ, ਜਿਨ੍ਹਾਂ ਵਿੱਚ 6 ਧਰਤੀਆਂ ਅਤੇ 8 ਆਕਾਸ਼ ਬਣਾਏ ਹਨ। ਚੰਨ ਪ੍ਰਚੰਡ ਕੁਵੰਡ ਲੈ ਬਾਨਣ, ਦੈਂਤ ਕੇ ਤਨ ਤੂਲ ਜਿਉ ਤੂੰਬੇ। ਪ੍ਰਚੰਡ ਚੰਡੀ ਨੇ ਧਨੁਸ਼ ਲੈ ਕੇ ਬਾਣਾਂ ਨਾਲ ਦੈਂਤਾਂ ਦੇ ਸ਼ਰੀਰਾਂ ਨੂੰ ਰੂੰ ਵਾਂਗ ਤੂੰਬੇ ਤੂੰਬੇ ਕਰ ਦਿੱਤਾ ਹੈ। ਮਾਰ ਗਾਇੰਦ ਦਏ ਕਰਵਾਰ ਲੈ, ਦਾਨਵ ਮਾਨ ਗਇਓ ਉੱਡ ਪੁੰਬੇ। ਚੰਡੀ ਨੇ ਤਲਵਾਰ ਨਾਲ ਦੈਂਤ ਦਲ ਦੇ ਹਾਥੀਆਂ ਨੂੰ ਮਾਰ ਦਿੱਤਾ ਹੈ। ਫਲਸਰੂਪ ਦੈਂਤਾਂ ਦਾ ਅਹੰਕਾਰ ਅੱਕ ਦੀਆਂ ਬੁੱਢੀਆਂ ਵਾਂਗ ਉੱਡ ਪੁੱਡ ਗਿਆ ਹੈ। ਬੀਰਨ ਕੇ ਸਿਰ ਕੀ ਸਿਤ ਪਾਗ ਚਲੀ, ਬਹਿ ਸਰੋਣਤ ਉੱਪਰ ਖੁੰਬੇ। ਸੂਰਮਿਆਂ ਦੇ ਸਿਰਾਂ ਦੀਆਂ ਸਫੇਦ ਪਗੜੀਆਂ ਲਹੂ ਉੱਤੇ ਖੁੰਭਾਂ ਵਾਂਗ ਵਹਿ ਰਹੀਆਂ ਹਨ। ਮਾਨੋ ਸਾਰਸੁਤੀ ਕੇ ਪਰਵਾਹ ਮੈਂ, ਸੂਰਨ ਕੇ ਜਸ ਕੈ ਉਠੇ ਪੂੰਬੇ। ਇਹ ਦ੍ਰਿਸ਼ ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸਰਸਵਤੀ ਨਦੀ ਦੇ ਪ੍ਰਵਾਹ ਵਿੱਚ ਸੂਰਮਿਆਂ ਦੇ ਯਸ਼ ਦੇ ਬੁਲਬੁਲੇ ਬੋਂਬੇ ਉੱਠ ਰਹੇ ਹੋਣ। ਦੇਤਨ ਗਾਥ ਗਦਾ ਗਹਿ ਹਾਥ, ਸੋ ਕ੍ਰੁੱਧ ਹੋਵੈ ਜੁਧ ਨਿਸੰਗ ਕਰਿਓ ਹੈ। ਫਿਰ ਚੰਡੀ ਨੇ ਹੱਥ ਵਿੱਚ ਗਦਾ ਧਾਰਨ ਕਰਕੇ ਕ੍ਰੋਧ ਨਾਲ ਨਿਸੰਗ ਹੋ ਕੇ ਦੈਂਤਾਂ ਨਾਲ ਯੁੱਧ ਸ਼ੁਰੂ ਕਰ ਦਿੱਤਾ। ਪਾਣ ਕਿਰਪਾਨ ਲਏ ਬਲਵਾਨ, ਸੋ ਮਾਰ ਤਬੈ ਦਲ ਛਾਰ ਕਰਿਓ ਹੈ। ਹੱਥ ਵਿੱਚ ਮਜ਼ਬੂਤ ਤਲਵਾਰ ਲੈ ਕੇ ਦੈਂਤਾਂ ਦੇ ਦਲ ਨੂੰ ਮਾਰ ਕੇ ਮਿੱਟੀ ਵਿੱਚ ਮਿਲਾ ਦਿੱਤਾ ਹੈ। ਪਾਗ ਸਮੇਤ ਗਿਰਿਓ ਸਿਰ ਏਕ, ਕੋ ਭਾਉ ਇਹ ਕਬ ਤਾਂ ਕੋ ਧਰਿਓ ਹੈ। ਇੱਕ ਦੈਂਤ ਦਾ ਪਗੜੀ ਸਮੇਤ ਸਿਰ ਡਿੱਗਿਆ ਹੋਇਆ ਹੈ। ਉਸ ਦਾ ਭਾਵ ਕਵਿਤਾ ਵਿੱਚ ਕਵੀ ਨੇ ਇੰਜ ਬਿਆਨ ਕੀਤਾ ਹੈ।
ਪੂਰਨ ਪੁੰਨ ਭਏ ਨਭ ਤੇ ਸੋ ਮਨੋ ਭੋ ਟੂਟ ਨਛੱਤਰ ਪਰਿਓ ਹੈ। ਮਾਨੋ ਪੁੰਨਾਂ ਦੇ ਪੂਰੇ ਹੋਣ ਤੇ ਆਕਾਸ਼ ਤੋਂ ਤਾਰਾ ਨਛੱਤਰ ਟੁੱਟ ਕੇ ਧਰਤੀ ਉੱਤੇ ਡਿੱਗਿਆ ਹੋਵੇ। ਬਾਰਿਦ ਬਾਰਨ ਜਿਉ ਨਿਰਵਾਰ ਮਹਾਬਲ ਧਾਰ ਤਬੇ ਇਹ ਕੀਆ। ਤਦ ਚੰਡੀ ਨੇ ਬਹੁਤ ਅਧਿਕ ਬਲ ਇਕੱਠਾ ਕਰਕੇ ਬੱਦਲਾਂ ਵਰਗੇ ਹਾਥੀਆਂ ਨੂੰ ਖਿੰਡਾਉਣ ਦਾ ਕੰਮ ਕੀਤਾ। ਪਾਨ ਲੈ ਬਾਨ ਕਮਾਨ ਕੋ ਤਾਨ ਸੰਘਾਰ ਸਨੇਹ ਤੇ ਸਰੌਨਤ ਪੀਆ। ਹੱਥ ਵਿੱਚ ਤੀਰ ਲੈ ਕੇ ਕਮਾਨ ਨੂੰ ਖਿੱਚ ਕੇ ਮਾਰਿਆ ਹੈ ਅਤੇ ਸਨੇਹ ਪੂਰਵਕ ਲਹੂ ਪੀਤਾ। ਏਕ ਗਏ ਕੁਮਲਾਏ ਪਰਾਏ ਕੈ, ਏਕਨ ਕੋ ਤਰਕਿਓ ਤਨ ਹੀਆ। ਇਹ ਵੇਖ ਕੇ ਇੱਕ ਤਾਂ ਘਬਰਾ ਕੇ ਨੱਸ ਗਏ ਹਨ ਅਤੇ ਇਕਨਾਂ ਦੇ ਤਨ ਵਿੱਚ ਦਿਲ ਧੜਕਣ ਲੱਗ ਗਿਆ। ਚੰਡ ਕੇ ਬਾਨ ਕੀਓ ਭਰ ਭਾਨਹਿ, ਦੇਖ ਕੈ ਦੈਂਤ ਗਈ ਦੁੱਤ ਦੀਆ। ਚੰਡੀ ਦੇ ਤੀਰ ਹਨ ਅਥਵਾ ਸੂਰਜ ਦੀਆਂ ਕਿਰਨਾਂ ਹਨ, ਜਿਨ੍ਹਾਂ ਨੂੰ ਵੇਖ ਕੇ ਦੈਂਤਾਂ ਦੇ ਦੀਵਿਆਂ ਦੀ ਰੋਸ਼ਨੀ ਚਲੀ ਗਈ ਹੈ। ਲੈ ਕਰ ਮੈਂ ਅਸ ਕੋਪ ਭਈ ਅਤ, ਧਾਰ ਮਹਾਬਲ ਕੋ ਰਨ ਪਾਰਿਓ। ਚੰਡੀ ਨੇ ਹੱਥ ਵਿੱਚ ਤਲਵਾਰ ਲੈ ਕੇ ਕ੍ਰੋਧਵਾਨ ਹੋ ਕੇ ਅਤ ਅਧਿਕ ਬਲ ਸਹਿਤ ਘੋਰ ਯੁੱਧ ਮਚਾਇਆ। ਦੌਰ ਕੈ ਠੌਰ ਹਤੇ ਬਹੁ ਦਾਨਵ ਏਕ ਗਏਂਦਰ ਬੜੋ ਰਨ ਮਾਰਿਓ। ਆਪਣੀ ਥਾਂ ਤੋਂ ਅੱਗੇ ਵੱਧ ਕੇ ਬਹੁਤੇ ਦੈਂਤਾਂ ਅਤੇ ਇੱਕ ਵੱਡੇ ਹਾਥੀ ਨੂੰ ਰਣ ਵਿੱਚ ਮਾਰਿਆ। ਕੌਤਕ ਤਾਂ ਛਬ ਕੋ ਰਣ ਭੇਖ ਤਬੈ, ਕਬ ਇਉ ਮਨ ਮਧ ਵਿਚਾਰਿਓ। ਰਣ ਵਿੱਚ ਉਸ ਕੌਤਕ ਦੇ ਨਜ਼ਾਰੇ ਨੂੰ ਵੇਖ ਕੇ ਤਦ ਕਵੀ ਨੇ ਮਨ ਵਿੱਚ ਇੰਜ ਵਿਚਾਰਿਆ। ਸਾਗਰ ਬਾਂਧਨ ਕੇ ਸਮੇਂ ਨਲ ਮਾਨੋ ਪਹਾੜ ਉਖਾਰ ਕੇ ਡਾਰਿਓ। ਮਾਨੋ ਸਮੁੰਦਰ ਨੂੰ ਬੰਨ ਮਾਰਨ ਵੇਲੇ ਨਲ ਨੇ ਪਰਬਤ ਪੁੱਟ ਕੇ ਸੁੱਟ ਦਿੱਤਾ ਹੋਵੇ। ਦੋਹਰਾ। ਮਾਰ ਜਬੈ ਸੈਨਾ ਲਈ ਤਬੈ ਦੈਂਤ ਇਹ ਕੀਨ। ਜਦੋਂ ਚੰਡੀ ਨੇ ਦੈਂਤਾਂ ਦੀ ਫੌਜ ਮਾਰ ਲਈ ਤਦੋਂ ਰਕਤ ਬੀਜ ਨੇ ਇਹ ਕੰਮ ਕੀਤਾ। ਸ਼ਸਤਰ ਧਾਰ ਕਰ ਚੰਡ ਕੇ ਬਧਬੇ ਕੋ ਮਨ ਦੀਨ। ਕਿ ਸ਼ਸਤਰ ਧਾਰਨ ਕਰਕੇ ਚੰਡੀ ਨੂੰ ਮਾਰਨ ਦਾ ਖਿਆਲ ਮਨ ਵਿੱਚ ਲਿਆਂਦਾ। ਸਵਈਆ। ਬਾਹਣ ਸਿੰਘ ਭਿਆਨਕ ਰੂਪ ਲਖਿਓ, ਸਭ ਦੈਂਤ ਮਹਾ ਡਰ ਪਾਇਓ। ਸ਼ੇਰ ਦੀ ਸਵਾਰੀ ਚੰਡੀ ਦਾ ਭਿਆਨਕ ਰੂਪ ਵੇਖ ਕੇ ਸਾਰੇ ਦੈਂਤਾਂ ਨੇ ਬਹੁਤ ਡਰ ਮੰਨਿਆ ਹੈ। ਸੰਖ ਲਿਏ ਕਰ ਚੱਕਰ ਔ ਬਕਰ, ਸਰਾਸਨ ਪੱਤਰ ਬਚਿੱਤਰ ਬਣਾਇਓ।
ਦੇਵੀ ਨੇ ਹੱਥ ਵਿੱਚ ਸ਼ੰਖ ਅਤੇ ਚੱਕਰ ਲਿਆ ਹੋਇਆ ਹੈ ਅਤੇ ਟੇਢੀ ਧਨੁਸ਼ ਉੱਤੇ ਖੰਭਾਂ ਵਾਲਾ ਤੀਰ ਪੱਤਰ ਬਹੁਤ ਵਿਚਿਤ੍ਰ ਢੰਗ ਨਾਲ ਸਜਾਇਆ ਹੋਇਆ ਹੈ। ਧਾਇ ਭੁਜਾ ਬਲ ਆਪਨ ਹੁਐ, ਹਮ ਸੋ ਤਿਨ ਯੋ ਅਤ ਯੁੱਧ ਮਚਾਇਓ। ਰਕਤ ਬੀਜ ਕ੍ਰੋਧਵਾਨ ਹੋ ਕੇ ਅੱਗੇ ਵਧਿਆ ਅਤੇ ਚੰਡੀ ਨੂੰ ਇੰਜ ਕਹਿਣ ਲੱਗਿਆ ਕਿ ਜੇ ਤੇਰੀਆਂ ਭੁਜਾਵਾਂ ਵਿੱਚ ਬਲ ਹੈ ਤਾਂ ਰਣ ਵਿੱਚ ਮੇਰੇ ਨਾਲ ਯੁੱਧ ਮਚਾ। ਕ੍ਰੋਧ ਕੇ ਸੋਣਤ ਬਿੰਦ ਕਹੈ, ਰਣ ਇਆਹੀ ਤੇ ਚੰਡਿਕਾ ਨਾਮ ਕਹਾਇਓ। ਅੱਗੋਂ ਚੰਡੀ ਨੇ ਉੱਤਰ ਦਿੱਤਾ ਕਿ ਇਸੇ ਕਰਕੇ ਤਾਂ ਮੈਂ ਆਪਣਾ ਨਾਮ ਚੰਡਿਕਾ ਅਖਵਾਇਆ ਹੈ। ਮਾਰ ਲਿਓ ਦਲ ਔਰ ਭਜਿਓ ਤਬ, ਕੋਪ ਕੇ ਆਪਣ ਹੀ ਸੋ ਫਿਰਿਓ ਹੈ। ਜਦੋਂ ਰਕਤ ਬੀਜ ਦਾ ਦਲ ਮਾਰਿਆ ਗਿਆ ਅਤੇ ਬਾਕੀ ਦਾ ਦਲ ਭੱਜ ਗਿਆ, ਤਦੋਂ ਆਪ ਹੀ ਕ੍ਰੋਧਵਾਨ ਹੋ ਕੇ ਚੰਡੀ ਨਾਲ ਯੁੱਧ ਕਰਨ ਲੱਗਿਆ। ਚੰਡ ਪ੍ਰਚੰਡ ਸੋ ਯੁੱਧ ਕਰਿਓ, ਅਸ ਹਾਥ ਛੁਟਿਓ ਮਨ ਨਾਹੇ ਗਿਰਿਓ ਹੈ। ਉਸਨੇ ਪ੍ਰਚੰਡ ਚੰਡੀ ਨਾਲ ਯੁੱਧ ਕੀਤਾ ਅਤੇ ਉਸਦੇ ਹੱਥੋਂ ਤਲਵਾਰ ਛੁੱਟ ਗਈ, ਪਰ ਉਸਦਾ ਮਨੋਬਲ ਨਾ ਡਿੱਗਿਆ। ਲੈ ਕੇ ਕੁਵੰਡ ਕਰੰ ਬਲ ਧਾਰ ਕੈ, ਸੋਣ ਸਮੂਹ ਮੈਂ ਐਸੇ ਧਰਿਓ ਹੈ। ਹੱਥ ਵਿੱਚ ਧਨੁਸ਼ ਧਾਰਨ ਕਰਕੇ ਅਤੇ ਪੂਰੀ ਸ਼ਕਤੀ ਇਕੱਠੀ ਕਰਕੇ ਲਹੂ ਦੇ ਸਾਗਰ ਵਿੱਚ ਇੰਜ ਤਰਿਆ ਹੈ। ਦੇਵ ਅਦੇਵ ਸਮੁੰਦਰ ਮਥਿਓ, ਮਾਨੋ ਮੇਰ ਕੋ ਮੱਧ ਧਰਿਓ ਸੋ ਫਿਰਿਓ ਹੈ। ਮਾਨੋ ਦੇਵਤਿਆਂ ਅਤੇ ਦੈਂਤਾਂ ਨੇ ਸਮੁੰਦਰ ਰਿੜਕਿਆ ਹੋਵੇ ਅਤੇ ਉਸ ਵਿੱਚ ਸੁਮੇਰ ਪਰਬਤ ਦੇ ਸਮਾਨ ਮਧਾਣੇ ਵਾਂਗ ਰਕਤ ਬੀਜ ਫਿਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।